ਘਰੋਂ ਨਿਕਲ ਗਏ ਤੇ ਆ ਸਮਾਨ ਲੈ ਲਿਆ ਆਪਾਂ, ਜੈਕਟਾਂ ਵਗੈਰਾ, ਤੇ ਆਪਾਂ ਚੱਲੇ ਭੂਈ ਹੋਣਾ ਕੋਲ। ਤੇ ਵੇਖ ਸਕਦੇ ਜੋ ਗਾਇਸ, ਆਪਾਂ ਘਰੋਂ ਨਿਕਲ ਗਏ ਆ। ਵੇਖ ਲਓ ਗਲੀ ਸਾਡੀ, ਤੇ ਆ ਸਮਾਨ, ਡੱਬਾ ਤੇ ਭਾਂਡੇ ਲਏ ਵਾ। ਤੇ ਤੁਹਾਨੂੰ ਗਾਇਸ ਬਾਕੀ ਅੱਗੇ ਰਸਤੇ ਦਾ ਸਾਰਾ ਹੀ ਵਿਊ ਵਿਖਾਵਾਂਗੀ, ਸਾਰਾ ਹੀ ਵਲੌਗ 'ਚ।
ਟਾਰੀ ਚੱਲ ਟਾਰੀ ਬਾਰਡਰ
ਅਟਾਰੀ ਚੱਲੇ ਵਾਂ ਤੇ ਮੈਂ ਤੁਹਾਨੂੰ ਸਾਰਾ ਹੀ ਉੱਥੇ ਦਾ ਵੀ ਵਿਊ ਵਿਖਾਵਾਂਗੀ, ਤੇ ਵਲੌਗ ਨਾਲ ਜੁੜੇ ਰਹੋ ਤੇ ਵਲੌਗ ਮਿਸ ਨਾ ਕਰਿਓ। ਆਪਾਂ ਦੀਵਾਲੀ ਦੇ ਮਤਲਬ ਜਿਹੜੀ ਕੱਲ੍ਹ ਦੀ ਸ਼ਾਪਿੰਗ ਕੀਤੀ, ਉਹ ਹੁਣ ਆਪਾਂ ਦੇਣ ਚੱਲੇ ਸਮਾਨ। ਤੇ ਆਪਾਂ ਵੇਖੋ ਰਸਤੇ 'ਚ ਜਾਣੇ ਵਾ
ਕੋਈ ਗੱਲ ਨਹੀਂ।
ਤੇ ਵੇਖ ਸਕਦੇ ਜੋ। ਤੇ ਗਾਇਸ ਆ ਹਵੇਲੀ ਆ ਇੱਥੋਂ ਦੀ ਸਬਵੇ, ਤੇ ਆਪਾਂ ਜਾਣ ਲੱਗ ਪਏ ਆ ਜੀ ਰਸਤੇ 'ਚ। ਤੇ ਰਸਤੇ ਦਾ ਵਿਊ ਵੇਖ ਸਕਦੇ ਜੋ। ਅੱਗੇ ਦਾ ਤੁਹਾਨੂੰ ਸਾਰਾ ਹੀ ਗਾਇਸ ਵਿਖਾਵਾਂਗੇ, ਤੇ ਵਲੌਗ ਮਿਸ ਨਾ ਕਰਿਓ ਗਾਇਸ, ਸਾਰਾ ਵੇਖਿਓ। ਬਾਕੀ ਜਦੋਂ ਮਤਲਬ ਰਸਤੇ 'ਚ ਪਹੁੰਚਾਂਗੇ, ਹੋਰ ਅੱਗੇ ਜਾਵਾਂਗੇ। ਅਸੀਂ ਜਾਣਾ ਵਾ ਜਿੱਧਰ ਅਟਾਰੀ ਵਾਲੀ ਸਾਈਡ ਆ ਨਾ, ਉੱਧਰਲੀ ਸਾਈਡ ਜਾਣਾ, ਵਾਹਗਾ ਬਾਰਡਰ ਵਾਲੀ ਸਾਈਡ। ਆਇਆ ਜੀ ਹਰਿਦੁਆਰ, ਹਰਿਦੁਆਰ। ਤੇ ਮਿਲਦੇ ਆ ਜੀ ਗਾਇਸ ਤੁਹਾਨੂੰ ਹੁਣ ਬਾਅਦ ਵਿੱਚ। ਗਾਇਸ ਆਪਾਂ ਆ ਗਏ ਆ ਜੀ, I think ਇਹ ਕਿਹੜੀ ਜਗ੍ਹਾ ਤੇ ਆਪਾਂ ਆਏ ਹਾਂ?
ਬਾਬਾ ਬੁੱਢਾ ਸਾਹਿਬ ਬੀੜ ਵਾਲੇ ਬੰਨੇ ਰੋਡ ਤੇ
ਬਾਬਾ ਬੁੱਢਾ ਬੀੜ ਸਾਹਿਬ ਵਾਲੇ ਬੰਨੇ ਰੋਡ। ਅੱਛਾ, ਇੱਧਰ ਨੂੰ ਹੀ ਚੱਲੀਏ।
ਉਧਰ ਚੱਲੀਏ ਬਾਬਾ ਬੁੱਢਾ ਸਾਹਿਬ ਚੱਲੀਏ।
ਓਕੇ, ਉਧਰ
ਆ ਪਿੱਛੋਂ ਰੱਖਿਆ ਬਾਬਾ ਦਾ
ਗਾਇਸ ਵੇਖ ਸਕਦੇ ਜੋ ਆ ਸਾਡਾ ਰਸਤਾ। ਘਰਿੰਡੇ ਆ ਗਏ ਆ। ਅੱਛਾ ਅੱਛਾ ਗਾਇਸ, ਆਪਾਂ ਆ ਗਏ ਘਰਿੰਡੇ। ਤੇ ਹੁਣ ਜਦੋਂ ਤੁਹਾਨੂੰ ਗਾਇਸ ਅਟਾਰੀ ਜਾਵਾਂਗੇ ਨਾ, ਉੱਥੇ ਦਾ ਵਲੌਗ ਮੈਂ ਤੁਹਾਨੂੰ ਵਿਖਾਵਾਂਗੀ। ਤੇ ਮਿਲਦੇ ਆ ਜੀ ਤੁਹਾਨੂੰ ਹੁਣ ਅਟਾਰੀ ਜਾ ਕੇ। ਅਟਾਰੀ ਪਹੁੰਚ ਗਏ ਆ ਜੀ, ਪਹੁੰਚ ਗਏ ਨਾ? ਤੇ ਮੈਂ ਬੈਠਣ ਤੇ ਕਹਿੰਦਾ ਤੇ ਦੇਖੋ ਤੁਹਾਨੂੰ ਗਾਇਸ, ਉਹ ਸਾਹਮਣੇ ਐਂਡ ਜੇ ਤੇ Wagah, India and Pakistan beach together. ਸਾ ਸਰਹੱਦ ਆ ਕੋਈ ਪਰ ਚੁਬਾਰਾ ਹੈ, ਫੂਡ ਕਲਚਰ ਪਾਰਕ ਹੈ ਪੰਜਾਬੀਆਂ ਦੀ ਹੈ। ਉਹ ਗਾਇਸ, ਉਹ ਉਥੇ ਅੱਗੇ ਜਾਣ ਹੈਗਾ ਜੋ ਬਾਗਾ
ਉਹ ਵਾਹਗਾ ਬਾਰਡਰ ਗਾੜੀ ਆ ਉਹ ਸਾਹਮਣੇ ਦਿਖਣ ਡਿਆ।
ਉਹ ਦਿਖਣ ਦਿਆ ਹੋਣਾ। ਤੇ ਹੁਣ ਆਪਾਂ ਇੱਧਰ ਨੂੰ ਮੁੜਨ ਲੱਗੇ ਆ। ਵੇਖੋ ਲਿਖਿਆ ਬੋਰਡ ਤੇ ਲਿਖਿਆ ਇਸਲਾਮਾਬਾਦ, ਲਾਹੌਰ, ਕਰਾਚੀ।
ਹੁਣ ਆ ਆ ਜੀ ਸਾਡਾ ਅਠਾਈ ਦਾ।
ਦਾ।
ਤੇ ਗਾਇਸ ਵੇਖ ਸਕਦੇ ਜੋ, ਤੇ ਹੁਣ ਆਪਾਂ ਤੁਹਾਨੂੰ ਉੱਥੇ ਜਾ ਕੇ ਮਿਲਦੇ ਵਾਂ। ਆਂਦਾ ਪਿਆ ਕੇਲੇ ਤੇ ਸੇਬ ਲੈ ਲਏ ਆ ਤੇ
ਵਿੱਚੇ ਮੈਂ ਸੇਬ ਰੱਖ ਦੂੰ।
ਤੇ ਗਾਇਸ ਹੁਣ ਫਰੂਟ ਵੀ ਲੈ ਲਿਆ ਵਾ, ਸੇਬ ਤੇ ਕੇਲੇ, ਤੇ ਵੇਖ ਸਕਦੇ ਜੋ। ਹੁਣ ਤੁਹਾਨੂੰ ਬਸ ਆਪਾਂ ਪਹੁੰਚਣ ਵਾਲੇ, ਉੱਥੇ ਜਾ ਕੇ ਮਿਲਦੇ ਹਾਂ। ਮੰਮੀ ਉੱਤਰ ਗਈ। ਮੰਮੀ, ਸੂਟ ਵਿਖਾਓ ਆਪਣਾ। ਗਾਇਸ ਆਹ ਸੂਟ ਪਾ ਕੇ ਮੇਰੇ ਚੇਤਾ ਭੁੱਲ ਗਈ। ਤੇ ਗੱਡੀ ਮੰਮੀ, ਮੈਂ ਫਰੂਟ ਫੜ ਲਿਆ ਗਾਇਸ, ਤੇ ਮੰਮੀ ਹੁਣੀ ਦੂਜਾ ਸਮਾਨ ਲੱਗੇ ਫੜਨ। ਮੈਂ ਤੇ ਜੀ ਨਹੀਂ ਪਾ ਕੇ ਆਈ, ਪਹਿਲਾਂ ਮੈਂ ਸੋਚਿਆ ਸੂਟ ਪਾ ਕੇ ਉਹਨੇ ਬਲੈਕ ਕਲਰ।
ਮੈਂ ਕਿਹਾ ਮੈਂ ਲਿਫਾਫੇ ਚ ਲਿਆਏ।
ਤੇ ਵੇਖ ਸਕਦੇ ਮੰਮੀ, ਚਲੋ ਡੈਡੀ। ਗਾਇਸ ਮੰਮੀ ਹੁਣੀ ਜਾਣਦਾ ਪਏ ਆ। ਆਪਾਂ ਜਿਹੜੀ ਕੱਲ ਦੀ ਸ਼ਾਪਿੰਗ ਕਰਕੇ ਆਏ ਸੀ ਗਾਇਸ, ਤੇ ਆਪਾਂ ਪਹੁੰਚ ਗਏ ਆ ਜੀ ਭੂਈ ਹੁਣਾਂ ਦੇ ਘਰ।
ਸਤਿ ਸ਼੍ਰੀ ਅਕਾਲ। ਮਿਲੋ ਭਗਤ ਨੂੰ, ਮਿਲੋ ਹੋ ਗਿਆ, ਮਿਲੋ ਮਿਲੋ।
ਹੈਲੋ
ਇਹ ਨਾ ਉਦੋਂ ਦੀ ਤਿਆਰੀ ਕਰਨ ਡਈ ਆ ਵੀ ਕਿਤਨਾ ਕਿਤਨਾ ਮੈਂ ਬੁਲਾਉਣੀ ਸਤਿ ਸ੍ਰੀ ਅਕਾਲ।
ਗਾਇਸ, ਆਪਾਂ ਚੱਲ ਗਏ ਆ ਜੀ।
ਆਹੋ, ਤਾਂ ਕਰਕੇ ਆਉਂਦੇ ਆ।
ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ ਜੀ।
ਤੇ ਗਾਇਸ
ਮੋੜ ਤੇ ਆਂਦੀ ਇੱਧਰ, ਮੈਂ ਨਹੀਂ ਉੱਥੇ ਪਿੱਛੇ ਹੋਣੇ ਆ ਜੇ।
ਅੱਛਾ ਅੱਛਾ।
ਹੁਣ ਆਪਾਂ ਆ ਗਏ ਆ। ਗਾਇਸ ਪਾਣੀ ਪੀਣ ਦਾ ਪਏ ਆਪਾਂ ਤੇ ਹੁਣ
ਨਹੀਂ।
ਫਲ ਤੋਂ ਦੁਕਾਨ ਜਿਹਾ ਰਾਤ ਦਾ ਚੀਜ਼ਾਂ ਖਾਂਦੀ ਦਸੀਆਂ।
ਫੈਂਟਾ ਪੀਣ। ਮੰਮੀ ਹੈਲੋ।
Hello guys.
Guys ਹੁਣ ਆਪਾਂ ਪੀਂਦਾ ਪਏ ਫੈਂਟਾ। ਅੰਦਰ ਪਾਪਾ ਬੈਠਾ ਹੈ, ਇੱਧਰ ਮੈਂ ਤੇ ਮੈਂ ਵੀ ਲੱਗੀ ਪੀਣ ਫੈਂਟਾ।
ਉਹ ਦੂਸਰੇ ਗਲਾਸ ਦੇ ਦੇ, ਕੋਈ ਗੱਲ ਨਹੀਂ ਆ। ਉਹ ਨਹੀਂ, ਦੂਸਰੇ ਦੇ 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 ਤੈਨੂੰ ਦੇ ਦੇਣਾ।
ਫੈਂਟਾ ਪੀ ਕੇ ਮਿਲਦੇ ਆ ਜੀ ਤੁਹਾਨੂੰ ਬੈਕ ਟੂ ਵਲੌਗ।
ਉਹ ਤਾਂ ਸੋਹਣੇ ਹੈਗੀ।
ਆਈ ਹੁਣ ਲੱਗੇ ਆ ਚਾਹ ਪੀਣ। Hello mummy, ਕੀ ਲੱਗੀ ਕਰ?
hello guys. ਚਾਹ ਪੀਣ ਲੱਗੇ
ਇਸ ਸਮੋਸੇ ਖਾਣ ਦਾ ਪਏ ਆ ਜੀ।
ਜੀ।
ਗਾਇਸ ਮੰਮੀ ਹੁਣੀ ਖਾਣ ਦਾ ਪਏ ਜੀ ਸਮੋਸੇ।
ਇਹ ਬਣਾਉਂਦੇ ਆ।
ਤੇ ਗਾਇਸ ਹੁਣ ਤੁਹਾਨੂੰ ਸਮੋਸੇ ਸਮੋਸੇ ਖਾ ਕੇ ਬੈਕ ਟੂ ਵਲੌਗ ਬਾਅਦ ਚ ਮਿਲਦੇ ਆ। ਆ ਗਈ ਆ ਪੂਰੀ ਹੁਣੀ, ਚਾਹ ਲੈ ਕੇ ਆ ਗਏ ਵਾ। ਹੈਲੋ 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 ਪਲਕੂ।
ਪੱਕ ਤੁਸੀਂ ਕਰਦੇ।
ਆ ਫੁੱਫੜ ਆ ਜੀ ਸਾਡੇ, ਤੇ ਮੰਮੀ ਹੋਣੀ ਕੀ ਸਮੋਸੇ ਖਾਣ ਦਾ ਪਏ ਆ। ਚਾਹ ਚੂ ਪੀ ਕੇ ਗਾਇਸ ਤੁਹਾਨੂੰ ਬੈਕ ਟੂ ਵਲੌਗ ਬਾਅਦ ਚ ਮਿਲਦੇ ਆ। ਆਪਾਂ ਜੈਕਟਾਂ ਦੇਤੀਆਂ ਵਾ।
ਕੋਈ ਗੱਲ ਨਹੀਂ, ਆਲੂ ਪਾਈ ਕੋਈ ਗੱਲ ਨਹੀਂ।
ਪਾ ਕੇ ਦਿਖਾਓ ਭਾਜੀ, ਹੁੰਦਾ ਮੇਰੇ ਮੋੜ ਨਾ ਕੀਤਾ ਨਾ।
ਹਾਂ, ਪਾ ਕੇ ਦਿਖਾ ਨਾ, ਉੱਠ
ਤੇ
ਪਾ ਕੇ ਦਿਖਾ ਦੋ ਨਾ।
ਖਲੋ।
ਗਾਇਸ ਵੇਖ ਸਕਦੇ ਚ ਫੁੱਫੜ ਪਾ ਕੇ ਚੈੱਕ ਕਰਨ ਲੱਗੇ ਵਾ।
ਫੜੋ ਕਰੋ।
ਪਾ ਕੇ ਵੇਖ ਲਿਆ ਵਾ, ਪੂਰੀ ਆਈ ਫਿਟਿੰਗ।
ਇੱਕ ਮਿੰਟ, ਇੱਕ ਮਿੰਟ।
ਹਮ।
ਤੇ ਇਹ ਅਨਮੋਲ ਦੀ ਆ।
ਆਹ ਅਨਮੋਲ ਦੀ ਆ। ਅਨਮੋਲ ਨੂੰ ਵੀ ਆ ਜਾਣੀ ਆ।
ਹਾਂ, ਠੀਕ ਲੱਗੀ।
ਹਾਂ, ਠੀਕ ਹੈ।
ਟੋਪੀ ਵੀ ਪਾ।
ਉੱਪਰ ਟੋਪੀ ਪਾ ਲਓ।
ਪਲਕ ਦਾ ਗਿਫਟ ਆ।
ਆ ਪਲਕ ਦਾ ਗਿਫਟ ਹੈ, ਪਾਣੀ ਪੀਆ ਕਰੂਗੀ।
ਬਾਏ ਬਾਏ।
ਬਾਏ ਕਰ ਦੋ।
ਬਾਏ। ਤੇ ਪੂਈ ਲਈ ਡੱਬਾ ਡੱਬਾ ਤੇ ਫਰੂਟ ਗਿਫਟ ਆ।
ਰੁਕ ਜਾ, ਰੁਕ ਜਾ, ਰੁਕ ਜਾ। ਪਹਿਲਾ ਡੱਬਾ ਤੇ ਦੂਸਰਾ ਨਾਲ।
ਤੇ ਗਾਇਸ ਹੁਣ ਤੁਹਾਨੂੰ ਮਿਲਾਂਗੇ ਜੀ ਜਦੋਂ ਰੋਟੀ ਖਾਵਾਂਗੇ।
ਕੋਈ ਨਹੀਂ। ਆ ਲਓ, ਆ ਲਓ, ਇੱਥੇ ਹੀ ਪਾ ਲਓ।
ਹੁਣ ਆਪਾਂ
ਆਹ ਅਨਮੋਲ ਦੀ ਵਿੱਚ ਹੀ ਪਾ ਲਓ।
ਰੋਟੀ ਲੱਗੇ ਖਾਣ। ਸਲਾਦ, ਚੌਲ, ਦਹੀਂ,
ਨਹੀਂ, ਅਸੀਂ ਠੰਡਾ ਪੀਂਦੇ ਪਾਣੀ। ਅਸੀਂ ਆਪ ਦੂਜਾ ਛੱਡਤਾ ਪਾਣੀ ਪੀਣਾ ਠੰਡਾ।
ਮੌਸਮ ਬਦਲ ਗਿਆ,
ਰੋਟੀਆਂ,
ਹਾਂਜੀ।
ਹੁਣ ਤੇਰੇ ਗਲਾ ਖਤਮ ਆ।
ਸਬਜ਼ੀਆਂ, ਆਲੂ ਮਟਰ ਪਨੀਰ ਤੇ ਪਨੀਰ ਦੀ ਭੁਰਜੀ।
ਕੀ ਲੱਗੇ ਕਰਨ ਡੈਡੀ ਜੀ?
ਰੋਟੀ ਖਾਣ ਲੱਗੇ।
ਠੀਕ ਆ। ਫੁੱਫੜ ਤੇ ਨਹੀਂ ਖਾਣੀ?
ਨਾ।
ਅੱਛਾ।
ਨਾ, ਬਹੁਤ ਬਹੁਤ।
ਹਰੀ ਮਿਰਚਾਂ ਹੈਗੀਆਂ ਤੇ ਲੈ ਆ।
ਤੇ ਗਾਇਸ ਮਿਲਦੇ ਆ। ਗਾਇਸ, ਮੇਰੇ ਪਾਪਾ ਹੈ ਕਿਤੇ ਵੀ ਚੱਲ ਜਾਣ, ਹਰੀਆਂ ਮਿਰਚਾਂ ਨਹੀਂ ਛੱਡਦੇ। ये समझते हैं मैं जहीं भी जाऊं।
ਹਰੀ ਮਿਰਚਾਂ ਲੈ ਆ।
ਇਹ ਭੂਖੇ ਭੂਖੇ ਨਿਕਲ ਗਏ ਆ ਤੇ ਘਰੋਂ ਜਾਣ ਦਾ ਪਏ ਆ ਘਰ ਨੂੰ। ਤੇ ਵੇਖ ਸਕਦੇ ਜੋ ਉਧਰਲੀ ਸਾਈਡ ਗਾਇਸ ਐਕਚੁਅਲ ਚ ਅਟਾਰੀ ਬਾਰਡਰ ਆ। ਉਹ ਲਿਖਿਆ ਨਾ ਬੋਰਡ, ਵੇਖ ਸਕਦੇ ਜੇ, ਇਸਲਾਮਾਬਾਦ, ਕਰਾਚੀ, ਲਾਹੌਰ, India Pakistan border, Pakistan border ਆ। ਤੇ ਗਾਇਸ ਹੁਣ ਮਿਲਾਂਗੇ ਜੀ ਤੁਹਾਨੂੰ ਜਾ ਕੇ ਅੰਮ੍ਰਿਤਸਰ। ਹੁਣੀ ਦੇਣ ਲੱਗੇ ਜੀ ਗਿਫਟ ਮਿਸਤਰੀਆਂ। ਗਾਇਸ, ਮੰਮੀ ਹੁਣੀ ਦੇਣ ਦੇ ਪਏ ਜੀ ਗਿਫਟ।
ਇੱਥੇ ਪਾ ਲੈਣੀ ਤੇ ਵੀਰ, ਇਹਦੇ ਵਿੱਚ ਰੱਖ।
ਇੱਧਰ ਨੂੰ ਆਉਣਾ।
ਚੱਲ ਇੱਥੇ ਰੱਖ ਲੂੰ।
ਤੇ
ਆਹ ਕਲਰ ਤੁਸੀਂ ਆਪੇ ਦੋਨੋਂ ਪਸੰਦ ਕਰਦੇ ਜਿਹਨੇ ਰੱਖਣੇ ਆ।
ਕੋਈ ਗੱਲ ਨਹੀਂ।
ਆਪੇ ਹੀ ਕਰ ਲੈਣਗੇ। ਤੈਨੂੰ ਕਿਹੜਾ ਚਾਹੀਦਾ?
ਆਹ ਵੀਰ ਆਹ ਵੀਰ ਦੇ ਦੋ, ਆਹ ਵੀਰ ਦੇ ਦੋ।
ਤੈਨੂੰ ਕਿਹੜਾ ਚਾਹੀਦਾ? ਸਾਈਜ਼ ਦੱਸ ਦੇਣਾ ਕਿਹੜਾ?
ਸਾਈਜ਼ ਇੱਕੋ ਹੀ ਲਿਆਂਦਾ ਹੈ।
ਸਾਈਜ਼ ਇੱਕੋ ਹੀ ਆ।
ਹਾਂ, ਉਹ ਡੱਬਾ ਤੇ ਬਾਅਦ ਚ ਦੇ ਦਾਂਗੇ ਨਾਲ।
ਆਹ ਇਹਨੂੰ ਦੇ ਦੋ, ਆਹ ਵੀਰ।
ਗਾਇਸ, ਪਾਪਾ ਹੁਣੀ ਦੇਣ ਦੇ ਪਏ ਜੀ ਗਿਫਟ।
ਇਹ ਸਾਡੇ ਵੱਲੋਂ ਆ ਦੀਵਾਲੀ, ਠੀਕ ਆ, ਡੱਬਾ ਕੋਟ
ਦੀਵਾਲੀ ਦੀਵਾਲੀ ਦਾ ਗਿਫਟ।
ਚਲੋ ਮਹਾਰਾਜ ਤੁਹਾਡਾ ਨਾ ਤੁਹਾਡਾ ਵਾਧਾ ਕਰੇ ਤੇ ਫੇਰ ਆਉਣ ਆਉਣ ਵਾਲੇ ਬਣੀਏ ਆਪਾਂ ਫੇਰ।
ਇਹ ਤੁਸੀਂ ਆਪਣੀ ਪਾਉਣੀ, ਠੀਕ ਹੈ। ਇਹ ਭਾਜੀ ਤੁਹਾਡਾ,
ਤੇ ਗਾਇਸ
ਹੁਣ ਤੁਹਾਨੂੰ ਵਿਆਹ ਨੂੰ ਸੱਦਾਂਗੇ।
ਚਲੋ ਮਹਾਰਾਜ ਚੜ੍ਹਦੀ ਕਲਾ
ਇਹ
ਇਹ ਭਾਜੀ ਤੁਹਾਡਾ ਡੱਬਾ ਤੇ ਕੋਟ, ਠੀਕ ਹੈ।
ਮਹਾਰਾਜ ਜੀ ਤੁਹਾਡਾ ਵਾਹ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ ਤੁਹਾਨੂੰ।
ਤੇ ਗਾਇਸ
ਆ ਸਾਗ ਵੀ
ਆ
ਸਾਗ ਵੀ ਗਾਇਸ ਮਿਸਤਰੀਆਂ ਦੇ
ਸਾਗ ਵੀ ਖਾ ਲਿਓ,
ਸਾਗ ਵੀ ਲੈ,
ਲਈ।
ਸਾਗ ਵੀ ਖਾ ਲਿਓ।
ਸਾਗ ਵੀ ਲੈ ਆ।
ਠੀਕ ਹੈ ਜੀ।
ਤੇ ਗਾਇਸ ਮਿਲਦੇ ਆ ਜੀ ਤੁਹਾਨੂੰ ਹੁਣ ਕੱਲ ਦੇ ਵਲੌਗ। ਅੰਕਲ, ਦੀਵਾਲੀ ਇੱਥੇ ਲੰਘਾ ਕੇ ਜਾਣੀ ਵਾ?
ਦੀਵਾਲੀ ਤੋਂ ਬਾਅਦ।
ਦੀਵਾਲੀ ਬਾਅਦ ਹੀ ਸਾਡਾ ਗਾਇਸ ਕੰਮ ਨਿਬੜਨਾ ਵਾ, ਅੰਕਲ ਹੁਣੀ ਕਹਿੰਦੇ ਵਾ।
ਅਸੀਂ ਤੇ ਕਿਹਾ ਸੀ ਦੀਵਾਲੀ ਤੋਂ ਪਹਿਲਾਂ ਘੱਲਾਂਗੇ, ਪਰ ਇਹ ਫੇਰ ਵੀ ਸਾਡੇ ਘਰੋਂ ਗਏ।
ਆਏ ਚਾਬੀ ਮੈਂ ਦਵਾਂ।
ਹੂੰ।